ਚਰਖੇ ਕੱਤੀਆਂ ਪੂਣੀਆਂ ਮਾਲਾ ਪਤੋੜੇ ਜੋਟਿਆਂ, ਅਟੇਰ ਨੇ ਨਾ ਅੱਟੀਆਂ ਨਾ ਹੋਂਦ ਰਹੀ ਗਲੋਟਿਆਂ।
ਗੁੱਜ ਫਾਟੀ ਹਿੱਲੀਆਂ ਚਰਮਕਾਂ ਸੌ ਤੱਕੜਾ ਵਲ ਖਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਖਿੱਚਾਂ ਨੇ ਦੋਨੋਂ ਪਾਸਿਓਂ ਪਾਸਿਓਂ ਪਾਸਿਓਂ, ਖਿੱਚਾਂ ਨੇ ਦੋਨੋਂ ਪਾਸਿਓਂ, ਇੱਕ ਸਮੇਂ ਦੀ ਇੱਕ ਪਿਆਰ ਦੀ। ਨਹਿਰਾਂ ਚੱਲਣ ਦੋ ਪਾਸਿਓਂ, ਇੱਕ ਜਿੱਤ ਦੀ ਇੱਕ ਹਾਰ ਦੀ।
ਨੂਰੀ ਦਰਸ ਪਰੀਤਮਾ,
ਦੇ ਨੂਰੀ ਦਰਸ ਪਰੀਤਮਾ, ਜੀਵਨ ਤੇ ਮਰਨ ਸੁਵਾਰਿਆ।
ਜਿੰਦ ਚੱਲੀ ਮੈਂ ਚੱਲੀ ਪਰਦੇਸ,
ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਪ੍ਰੀਤਮ ਕੀ ਖੇਲ ਬੁਝਾਰਤਾਂ ਜੀਵਨ ਮਰਨ ਦੀ ਕਾਰ ਤੋਂ, ਦਿਲ ਛਲਕਦਾ ਸਾਹ ਡਲਕਦਾ ਜਿਉਂ ਕੂੰਜ ਵਿਛੜੀ ਡਾਰ ਤੋਂ।
ਆ ਲੱਖ ਰਵੀ ਸੱਸਾਂ ਤੋਂ ਸੋਹਣਿਆ,
ਓ ਲੱਖ ਰਵੀ ਸੱਸਾਂ ਤੋਂ
ਸੋਹਣਿਆ, ਕਰ ਚਾਨਣੀ ਚੁੱਕੀ ਅੰਧਿਆਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਆ ਨਾਨਕ ਦੇ ਅੰਗੋਂ ਉਪਜ ਕੇ, ਉਪਜ ਕੇ, ਉਪਜ ਕੇ, ਨਾਨਕ ਦੇ ਅੰਗੋਂ ਉਪਜ ਕੇ ਅੰਗਦ ਤੋਂ ਅਮਰ ਹੋ ਗਿਆ। ਰਾਮਦਾਸ ਸੋਢੀ ਗੁਰੂ ਅਰਜਨ ਤਾਰੀ ਤਾਰਨ ਜੋਗਿਆ, ਤੂੰ ਸਾਨੂੰ ਤਾਰੀ ਤਾਰਨ ਜੋਗਿਆ।
ਹਰ ਜੀਓ ਗੋਬਿੰਦ ਜੀਓ ਪਾਰੀ ਤਾਂ ਦੇ ਵਣਜਾਰਿਆ।
ਜਿੰਦ ਚੱਲੀ
ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਕਦੇ ਟਹਿਕਦੀ ਕਦੇ ਸਹਿਕਦੀ, ਕਦੇ ਟਹਿਕਦੀ ਕਦੇ ਸਹਿਕਦੀ, ਜਿੰਦ ਆ ਰੁਕੇ ਰਗ ਸਾਤੇ। ਤੇਰੇ ਨੀਲੇ ਜਿੱਥੋਂ ਲੰਘਣਾ, ਤੇਰੇ ਨੀਲੇ ਜਿੱਥੋਂ ਲੰਘਣਾ, ਮੈਂ ਦਵਾਂ ਬੌਕਰਾਂ, ਮੈਂ ਦਵਾਂ ਬੌਕਰਾਂ ਉਸ ਰਾਹ ਤੇ।
ਆਓ ਮੁਹੱਬਤ ਦੇ ਵਣਜ਼ਾਰਿਆ,
ਹੋ ਹੋ
ਮੁਹੱਬਤ ਦੇ ਵਣਜ਼ਾਰਿਆ, ਗਲ ਲਾਲ ਤਾਰਨ ਹਾਰਿਆ।
ਜਿੰਦ
ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਅਸਾਂ ਚਰਨ ਤੇਰੇ ਧੋਣ ਲਈ ਨੈਣਾਂ ਵਿੱਚ ਰੱਖਿਆ ਨੀਰ ਹੈ, ਸਾਨੂੰ ਬਖਸ਼ੀ ਬਖਸ਼ਣ ਹਾਰਿਆ। ਸਾਨੂੰ ਬਖਸ਼ੀ ਬਖਸ਼ਣ ਹਾਰਿਆ, ਜੇ ਹੋਈ ਕੋਈ ਤਕਸੀਰ ਹੈ।
ਮੇਲਾਪ ਹੈ ਜਾਂ ਬਿਰਹੜਾ ਹੈ, ਕੁਝ ਤਾਂ ਗੁਣ ਗੁਣਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਛੱਡ ਤੇਰਾ ਦੇਸ਼ ਪ੍ਰੀਤਮਾ, ਛੱਡ ਤੇਰਾ ਦੇਸ਼ ਪ੍ਰੀਤਮਾ, ਮੱਲ ਤੁਰੀ ਅੱਗੇ ਦੀ ਵਾਟ ਨੂੰ, ਮੈਂ ਨੱਪਾਂ ਕਿਵੇਂ ਤਰਾਟ ਨੂੰ, ਨਾੜੀ ਫਿਰੀ ਚਰਨਾਟ ਨੂੰ।
ਆਜਾ ਛੇਤੀ ਸੋਹਣਿਆ,
ਆ ਆ ਜਾ ਛੇਤੀ ਸੋਹਣਿਆ, ਹੈ ਸਮਾਂ ਖਿਸਕਦਾ ਜਾ ਰਿਹਾ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਓ ਨਰਾਲੇ ਨੂੰ ਲੱਜ ਵਾਲੇ ਨੂੰ, ਨਰਾਲੇ ਨੂੰ ਲੱਜ ਵਾਲੇ ਨੂੰ, ਦਰਖਸਤ ਹੈ ਗੁਰਦੇਵ ਨੂੰ। ਇਹ ਪ੍ਰੇਮ ਕਹਾਣੀ ਲਿਖਣ ਲਈ ਓ ਇਹ ਪ੍ਰੇਮ ਕਹਾਣੀ ਲਿਖਣ ਲਈ ਬਲ ਬੁੱਧ ਦਿਓ ਬਲਦੇਵ ਨੂੰ।
ਆਓ ਆ ਗਏ
ਓ
ਹੋ ਓ ਆ ਗਏ ਗਲ ਲਾ ਗਏ, ਗਲ ਲਾ ਗਏ, ਅਸੀਂ ਉਧਰੇ ਸਨ ਪਰਿਵਾਰਿਆ।
ਓ ਆ ਗਏ ਜਿੰਦ ਚੱਲੀ
ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ, ਆ ਮਿਲ
ਪਿਆਰਿਆ।